ਜਿਉਂਦੀ ਹੈ।
ਮਾਤਾ ਨੂੰ ਜੱਫੀ ਪਾ ਪਹਿਲਾਂ।
ਇਹ ਵੀ ਮਾਸੂਮ ਰੋ ਰਿਹਾ ਵਿਚਾਰਾ, ਛੋਟਾ ਭਰਾ ਵੀ ਹੈ।
ਹਾਏ ਰੱਬਾ!
ਤਾਂ ਕੋਈ ਨਾ, ਬਹਿ ਜਾ ਪੁੱਤ, ਬਹਿ ਜਾ। ਤੁਸੀਂ ਦੋਏ ਭਰਾ ਤਾਂ ਮਿਲ ਲਓ ਪੁੱਤ, ਮੈਨੂੰ ਤਾਂ ਮਿਲ ਲਓ ਇੱਕ ਵਾਰੀ।
ਹਾਏ, ਮੈਂ ਕੀ ਕਰਾਂ ਗੋਪੀ?
ਓ ਵੈਰੀ ਗੁੱਡ, ਵਾਹ ਵੀ ਵਾਹ।
ਹਾਏ, ਮੈਂ ਆਂਦਾ ਮੈਂ ਸਕੂਲੇ ਪਾਇਆ ਏ ਮੁੰਡਾ ਵੇਲਾ, ਆਂਦਾ ਮੈਂ ਸਕੂਲੇ ਪਾਇਆ ਏ। ਹਾਏ ਹਾਏ, ਮੈਂ ਨੂੰ ਸਜ਼ਾ।
ਕੋਈ ਨਾ ਪੁੱਤ, ਕੋਈ ਨਾ, ਬਹਿ ਜਾਓ, ਬਹਿ ਜਾਓ। ਲੈ ਉਰੇ ਬਹਿ ਜਾਓ ਇੱਕ ਜਣਾ।
ਆਪਣਾ ਸੈਣੀ ਭਾਈ।
ਕੋਈ ਨਹੀਂ ਪਤਾ, ਆ ਗਿਆ ਮੈਂ। ਕੋਈ ਨਹੀਂ ਪਤਾ ਨਹੀਂ ਆਉਂਦਾ। ਤੂੰ ਕਿੱਥੇ ਰਿਹਾ ਇੰਨਾ ਚਿਰ?
ਬਸ ਪਿਆ ਹੀ ਦੁਸ਼ਮਣ ਹੋ ਗਿਆ ਤੇਰਾ।
ਹੈਂ? ਕੁੜੀ ਹੋਇਆ ਮਰ ਜਾ ਕੋ ਖਾ ਕੇ।
ਹਾਏ, ਬਸ ਪਿਆ ਹੀ ਦੁਸ਼ਮਣ ਹੋ ਗਿਆ ਤੇਰਾ, ਮੇਰਾ ਹੀਰੇ ਵਰਗਾ ਪੁੱਤਾ।
ਆਵੇ ਭਰਾ, ਉੱਧਰ ਦੇਖ, ਚੁੱਪ ਕਰ ਮਾਤਾ, ਚੁੱਪ ਕਰ,
ਹਾਏ ਹਾਏ ਹਾਏ, ਮੈਂ ਤਾਂ ਵੇਖਿਆ ਨਹੀਂ
ਚੁੱਪ ਕਰ ਜਾਣਾ। ਕੋਈ ਨਹੀਂ ਆਉਣਾ ਰੋਣਾ।
ਅਸਲ ਮਤਲਬ ਇੱਕ ਬਾਪ ਹੀ ਜਲਾਦ ਦਾ ਰੂਪ ਧਾਰਨ ਕਰ ਗਿਆ ਅਸਲ
ਜਾਂਦਾ।
ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ?
ਸਾਰਾ।
ਗੁਰਪ੍ਰੀਤ ਸਿੰਘ।
ਤੁਸੀਂ ਕੀ ਲੱਗਦੇ ਹੋ ਬੱਚੇ ਦੇ?
ਆ ਚਾਚਾ ਜੀ।
ਕੀ ਮਸਲਾ ਸੀ? ਕਿਵੇਂ ਪਤਾ ਲੱਗਿਆ ਕਿ ਤੁਹਾਡਾ ਬੱਚਾ ਹੋਇਆ?
ਇਹ ਬਾਬਾ ਜੀ ਨੇ ਵੀਡੀਓ ਪਾਈ ਤੇ ਪਤਾ ਲੱਗਾ ਵੀ ਬਾਬਾ ਜੀ ਨਾਲ ਕਨੈਕਟ ਹੋਇਆ ਤੇ ਇਹਨਾਂ ਨੇ ਵੀਡੀਓ ਪਾਈ।
ਤੇ ਬੱਚੇ ਦਾ ਬਾਪ ਕਿੱਥੇ ਜੀ?
ਬੱਚੇ ਦਾ ਬਾਪ ਗੱਡੀ ਦੇ ਡਰਾਈਵਰ ਗੁਹਾਟੀ ਵਾਲੀ ਲਾਈਨ ਤੇ ਚੱਲਦਾ ਉਧਰ ਤੇ ਉਧਰ ਹੀ ਆ।
ਕਿਹਾ ਜਾ ਰਿਹਾ ਕਿ ਬੱਚਾ ਵੇਚ ਦਿੱਤਾ ਗਿਆ ਜੀ।
ਹਾਂਜੀ ਬਾਬ, ਸਾਰਾ ਸਾਰੀ ਇਹ ਸੱਚੀ ਗੱਲ ਆ।
ਕਿੰਨੇ?
ਸਾਢੇ ਤਿੰਨ ਲੱਖ ਰੁਪਏ ਦਾ ਵੇਚਿਆ ਨੇ।
ਮਸਲਾ ਕੀ ਹੈ ਦਰਅਸਲ ਇਹ ਸਾਰਾ?
ਮਸਲਾ ਇਹੋ ਹੀ ਆ ਜੀ, ਅਸੀਂ ਤਾਂ ਇਹਨੂੰ ਪੁੱਛਦੇ ਰਹੇ ਆ, ਕਹਿੰਦਾ ਸਾਢੇ ਤਿੰਨ ਲੱਖ ਦਾ ਮੈਂ ਵੇਚਤਾ। ਮੂੰਹੋਂ ਇਹਦੇ ਸਾਢੇ ਤਿੰਨ ਲੱਖ ਨਿਕਲ ਆਇਆ ਉਦੋਂ ਅਚਾਨਕ, ਤੇ ਮੈਂ ਸਮਝ ਗਿਆ ਮੈਂ ਫਿਰ ਗ- ਮੁੜ ਕੇ ਆਂਦਾ ਨਹੀਂ ਨਹੀਂ ਨਹੀਂ, ਇੱਕ ਵਾਰ ਦੋ ਵਾਰਾਂ ਇਹਨੇ ਕਿਹਾ ਮੈਨੂੰ ਤੇ ਮੈਂ ਮੰਨ ਗਿਆ। ਮੈਂ ਆਂਦਾ ਰਿਹਾ ਮੇਰੀ ਗੱਲ ਕਰਾ ਦੇ, ਇਹਨੇ ਆਖਿਆ ਨਹੀਂ ਉਹਦੇ ਮੇਰੇ ਸਾਲੀ ਕੋਲ ਆ। ਉਹ ਕਦੀ ਕਿਤੇ ਆਖ ਦਿੰਦਾ ਸੀ, ਕਦੀ ਕਿਤੇ ਆਖ ਦਿੰਦਾ ਸੀ, ਅੱਜ ਲੈ ਆਉਣਾ, ਸਵੇਰੇ ਲੈ ਆਉਣਾ, ਤੇ ਸਾਲ ਲੰਘ ਗਿਆ ਇਸ ਤਰ੍ਹਾਂ ਹੀ।
ਤੇ ਕਿਸ ਮਸਲੇ ਨੂੰ ਲੈ ਕੇ ਇਹਨਾਂ ਦਾ ਵਿਵਾਦ ਹੋਇਆ ਸੀ ਪਤੀ ਪਤਨੀ ਦਾ?
ਉਹ ਜੀ ਇਹਨੇ ਪਹਿਲਾਂ ਵਿਆਹ ਕਰਾਇਆ ਦੋ ਸਾਲ ਪਹਿਲਾਂ, ਤੇ ਇਹਨੇ ਮੈਂ ਘਰੇ ਖਰਚਾ ਮਈਓ ਚਲਾਉਣਾ, ਇਹ ਪੈਸਾ ਕੋਈ ਨਹੀਂ ਪਾਉਂਦਾ ਸੀ। ਪਤਨੀ ਫਿਰ ਛੱਡ ਕੇ ਚਲ ਗਈ, ਉਹ ਜਵਾਕ ਬੱਚੇ ਮੇਰੇ ਕੋਲ ਹੀ, ਇਹਦੇ ਮੁੜ ਕੇ ਲੈ ਗਿਆ ਇਹ, ਇਹਨੇ ਵਿਆਹ ਕਰੀਤਾ ਉੱਥੇ ਚਲ ਗਿਆ ਤੇ ਜਵਾਕ ਬੱਚੇ ਮੇਰੇ ਕੋਲ ਰਹਿ ਗਏ।
ਕੁਛ ਨਾ।
ਹਾਂਜੀ, ਅ, ਕੀ ਨਾਮ ਹੈ ਮਾਤਾ ਤੁਹਾਡਾ?
ਭਜਨ ਕੌਰ।
ਕਿਹੜੇ ਪਿੰਡ ਤੋਂ ਆਏ ਤੁਸੀਂ?
ਅਸੀਂ ਆਏ ਪੱਤਨ ਹਰੀਕਿਆਂ ਤੋਂ।
ਮਾਤਾ, ਕਿਵੇਂ ਲੱਗੇ ਪਤਾ ਲੱਗਿਆ ਤੁਹਾਡਾ ਬੱਚਾ ਜਿਹੜਾ ਹੈਗਾ?
ਸਾਨੂੰ ਜੀ ਪ- ਪਤਾ ਕੱਲ ਪਰਸੋਂ ਲੱਗਾ ਵਾ, ਪਰਸੋਂ ਸਾਨੂੰ ਪਤਾ ਲੱਗਾ ਵਾ।
ਹੂੰ।
ਹਾਂਜੀ।
ਤੁਹਾਨੂੰ ਅ, ਤੁਹਾਨੂੰ ਕਿਹਨੇ ਦੱਸਿਆ ਫਿਰ ਤੁਹਾਡੇ ਬੱਚੇ ਬਾਰੇ ਸਾਰੀ ਜਾਣਕਾਰੀ ਦਿੱਤੀ ਹੈ ਤੁਹਾਡਾ ਗੁਰਪ੍ਰੀਤ ਨੇ?
ਸਾਨੂੰ ਵੀਡੀਓ 'ਤੇ ਪਤਾ ਲੱਗਾ। ਹਾਂਜੀ। ਤੇ ਮੇਰੇ ਬੇਟੇ ਨੇ ਮੈਨੂੰ ਦੱਸਿਆ, ਮੈਂ ਪੜ੍ਹੀ ਤਾਂ ਹੈ ਨਹੀਂ ਆ।
ਹੂੰ।
ਇਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਦਾ ਕੰਨੂ ਆ ਤੇ ਹਸਪਤਾਲ ਦਾਖਲ ਆ ਪਟਿਆਲੇ, ਤੇ ਮਾਤਾ ਆਪਾਂ ਅੱਜ ਹੀ ਜਾਣਾ ਸੀ।
ਹੂੰ।
ਮੈਂ ਕਿਹਾ ਨਹੀਂ ਅੱਜ ਤੂੰ- ਇਹ ਬਾਬਾ ਜੀ ਨਾਲ ਗੱਲ ਕੀਤੀ, ਮੈਂ ਕਿਹਾ ਵੀ ਅਸੀਂ ਅੱਜ ਆ ਜਾਈਏ ਤੇ ਮੁੜ ਕੇ ਅਗਲੇ ਦਿਨ ਅਸੀਂ ਸਵੇਰੇ ਆਵਾਂਗੇ।
ਬੱਚਾ ਤੁਹਾਡੇ ਤੋਂ ਕਿੰਨੇ ਸਾਲ ਤੋਂ ਅਲੱਗ ਹੈ ਬੱਚਾ?
ਹਾਂਜੀ।
ਬੱਚਾ ਕਿੰਨੇ ਸਾਲ ਤੋਂ ਅਲੱਗ ਹੈ ਤੁਹਾਡੇ ਤੋਂ?
ਬੱਚਾ ਸਾਲ ਸਾਲ ਪੂਰਾ ਹੋ ਗਿਆ।
ਸਾਲ ਹੋ ਗਏ।
ਹਾਂਜੀ।
ਕੀ- ਕਿਹਨੇ ਵੇਚਿਆ ਸੀਗਾ ਬੱਚਾ?
ਬੱਚੇ ਨੂੰ ਕੌਣ ਲੈ ਕੇ ਆਇਆ ਸੀ? ਕਾਰਨ?
ਕਿਹਨੇ ਵੇਚਿਆ ਸੀਗਾ?
ਬੱਚਾ ਲੈ ਕੇ ਆਇਆ ਇਹ ਇਹ ਵੱਡਾ ਲੜਕਾ।
ਵੇਚਿਆ ਕਿਹਨੇ ਸੀਗਾ?
ਵੱਡੇ ਲੜਕੇ ਨੇ।
ਕੀ ਨਾਮ ਸੀ ਉਹਦਾ?
ਕਿੰਨੇ ਕਿੰਨੇ ਦੇ ਵਿੱਚ ਵੇਚਿਆ ਸੀਗਾ? ਕੀ ਨਾਮ ਸੀ?
ਹੁਣ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂ ਹੈਗਾ ਨਾ ਬਾਬਾ ਜੀ।
ਉਹਨਾਂ ਨੇ ਨਾ ਦਰਅਸਲ ਤੁਸੀਂ ਦੱਸ ਦਿਓ ਜਿਹੜੀ ਗੱਲ ਹੈ।
ਹਾਂ।
ਕੋਈ ਗੱਲ।
ਹੁਣ ਮੈਂ ਕਿਹਾ, ਮੈਂ ਕਿਹਾ ਬੇਟਾ ਤੂੰ ਸਾਢੇ ਤਿੰਨ ਲੱਖ ਦਾ ਮੁੰਡਾ ਮੁੱਲ ਵੇਚਿਆ ਵਾ।
ਹੂੰ।
ਕਹਿੰਦਾ ਨਹੀਂ ਮਾਤਾ ਮੈਂ ਤੁਰਿਆ ਆਉਣਾ ਵਾ, ਟਰਾਲਾ ਲੈ ਕੇ ਮੈਂ ਤੁਰਿਆ ਆਉਣਾ। ਮੈਂ ਕਿਹਾ ਗੱਲ ਨਿਬੜਨੀ ਤੇਰੇ ਆਇਆ, ਠੀਕ ਹੈ ਨਾ? ਜੋ ਵੀ ਗੱਲ ਤੇਰੇ ਆਇਆ ਨਿਬੜਨੀ, ਤੇਰੇ ਘਰ ਦੀ ਵੀ ਨਾਲ ਆਵੇ, ਦੋਵੇਂ ਆਓ, ਠੀਕ ਹੈ ਨਾ?
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਬੱਚੇ ਦੇ ਮੁੰਡੇ ਦੇ ਕੀ ਕਾਰਵਾਈ ਹੋਣੀ ਚਾਹੀਦੀ ਹੈ? ਬੱਚੇ
ਆਹੀ ਦੇਖੋ ਆਨੇ ਕਾਰਵਾਈ ਕੀ, ਜੇ ਉਹਨੇ ਖਾਦੇ ਹੋਣਗੇ ਪੈਸੇ ਤੇ ਆਪੇ ਉਹ ਫਿਰ ਅਸੀਂ ਅਸੀਂ ਨਹੀਂ ਖਾਦੇ, ਨਾ ਹੀ ਲਿਆ ਰੁਪਈਆ, ਨਾ ਸਾਨੂੰ ਕੋਈ ਲੋੜ ਪੋਤਰੇ ਦੇ ਪੈਸੇ ਖਾਣੇ ਹੀ ਮੈਂ।
ਸਜ਼ਾ ਮਿਲਣੀ।
ਮਤਲਬ ਤੁਹਾਡੇ ਪੁੱਤ ਨੂੰ ਜਿਹੜੀ ਉਹਨੇ ਗਲਤੀ ਕਰੀ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ।
ਹਾਂ, ਮੈਂ ਤਾਂ ਨਹੀਂ ਮਿਲਣੀ ਚਾਹੀਦੀ ਹੈ। ਜੇ ਮੈਨੂੰ ਸਜ਼ਾ ਮਿਲੀ ਹੈ ਨਾ ਸਾਲ ਭਰ, ਬੁੱਢੇ ਬਾਰੇ ਸਾਲ ਭਰ ਸਜ਼ਾ ਮਿਲੀ ਮੈਨੂੰ ਪੋਤਰੇ ਦੀ।
ਬੱਚੇ ਦੇ ਉੱਤੇ ਇਤਨੇ ਜ਼ੁਲਮ ਕੀਤੇ ਗਏ ਔਰ ਲੇਡੀਜ਼ ਵੱਲੋਂ ਗਰਮ ਪਾਣੀ ਵੀ ਕੀਤਾ।
ਹਾਂ, ਜ਼ੁਲਮ ਕੀਤੇ ਗਏ ਮੇਰੇ ਬੱਚੇ ਨਾਲ, ਮੇਰੇ ਪੋਤਰੇ ਨਾਲ ਐਡੇ ਐਡੇ ਵੱਡੇ ਜ਼ੁਲਮ ਕੀਤੇ ਗਏ।
ਹੂੰ।
ਹੈਂ, ਮੈਂ ਕਿਸ ਤਰ੍ਹਾਂ ਜਾਣਾ ਦੱਸੋ?
ਹੁਣ ਸੰਸਥਾ ਦਾ ਕੀ ਕਹਿਣਾ ਚਾਹੁੰਦੇ ਹੋ? ਸੰਸਥਾ ਵੱਲੋਂ ਜਿਹੜੇ ਤੁਹਾਡੇ ਪੋਤੇ ਨੂੰ ਲੈ ਕੇ ਆਏ ਤੇ ਸੇਵਾ ਕੀਤੀ, ਤੁਹਾਨੂੰ ਵੀ ਮਿਲਾਇਆ, ਸੰਸਥਾ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਮੈਂ ਇਹਨਾਂ ਬਾਰੇ ਇਹਨਾਂ ਦਾ ਧੰਨਵਾਦ ਮੈਂ ਕਹਿੰਦੀ ਵੀ ਇਹਨਾਂ ਦਾ ਸ਼ਾਬਾਸ਼ ਏ, ਜਿਨ੍ਹਾਂ ਨੇ ਮੇਰਾ ਬੱਚਾ ਮਿਲਾਤਾ। ਮੈਂ ਇਹਨਾਂ ਦਾ ਜਿਉਂਦੀ ਆ ਨਾ ਜਿੰਨਾਂ, ਮੈਂ ਇਹਨਾਂ ਦਾ ਗੁਣ ਨਹੀਂ ਭੁਲਾ ਸਕਦੀ।
ਹੁਣ ਬੱਚਾ ਤੁਸੀਂ ਲੈ ਕੇ ਜਾਓਗੇ?
ਉਹ ਵੇਖ ਲਾਂਗੇ ਸਵੇਰੇ ਵੀ ਕੀ ਕਰਦੇ ਆ, ਜਿਸ ਤਰ੍ਹਾਂ ਇਹ ਕਹਿਣਗੇ ਅਸੀਂ ਇਹਨਾਂ ਦੇ ਪਿੱਛੇ ਆ।
ਧੰਨਵਾਦ।
ਠੀਕ।
ਇਸ ਤਰ੍ਹਾਂ ਕਰਨਾ।
ਠੀਕ ਹੈ ਜੀ, ਠੀਕ ਹੈ। ਅੱਜ ਉਹਦੇ
ਹਾਂਜੀ, ਮੇਰਾ ਨਾਮ ਹੈਗਾ ਜੀ ਪਾਲ ਸਿੰਘ ਖਰੋੜ, ਆਪਣਾ ਫਰਜ਼ ਸੇਵਾ ਸੁਸਾਇਟੀ, ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ ਜੀ, ਭਾਦਸੋਂ ਰੋਡ ਦੇ ਉੱਪਰ ਸੰਸਥਾ ਜੀ।
ਨਾਮ ਕੀ ਹੈ?
ਪਿਛਲੇ ਪੰਜ ਸਾਲ ਤੋਂ ਜਿਹੜੇ ਬੰਧੂਆ ਮਜ਼ਦੂਰ, ਲਾਵਾਰਸ, ਮੰਦਬੁੱਧੀ ਇਨਸਾਨਾਂ ਲਈ ਸੰਸਥਾ ਕੰਮ ਕਰ ਰਹੀ ਹੈ ਜੀ।
ਪਾਲ ਜੀ, ਇਹ ਬੱਚੇ ਵਾਲਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ ਕਰੀਬ ਚਾਰ ਪੰਜ ਦਿਨ ਪਹਿਲਾਂ, ਅੱਜ ਇਸ 'ਚ ਨਵਾਂ ਕੀ ਮੋੜ ਸਾਹਮਣੇ ਆਇਆ?
ਅਸਲ ਇਹਦੇ ਵਿੱਚ ਅੱਜ ਸਾਨੂੰ ਇਹਦੀ ਦਾਦੀ ਤੇ ਇਹਦਾ ਚਾਚਾ ਤੇ ਛੋਟਾ ਭਰਾ ਮਿਲਦਾ ਜੀ। ਅਸਲ ਬੱਚੇ ਦਾ ਪਰਿਵਾਰ ਮਿਲਦਾ ਤਾਂ ਉੱਥੋਂ ਇਹ ਚੀਜ਼ ਪਤਾ ਲੱਗਦੀ ਆ ਵੀ ਜਿਹੜਾ ਇਹਦਾ ਫਾਦਰ ਆ, ਉਹਨੇ ਆਪਣਾ ਵਿਆਹ ਕਰਵਾ ਲਿਆ ਕਿਤੇ ਤੇ ਇਹਦੀ ਮਦਰ ਨੇ ਆਪਣਾ ਕਰਾ ਲਿਆ। ਤਾਂ ਇਹ ਦੋ ਭਰਾ ਨੇ ਜੀ, ਔਰ ਦੱਸਣਾ ਚਾਹੁੰਦੇ ਆ ਜੀ, ਇਹ ਜ਼ਿਮੀਂਦਾਰ ਪਰਿਵਾਰ ਨਾਲ, ਖੇਤੀਬਾੜੀ ਕਰਨ ਵਾਲਾ ਪਰਿਵਾਰ ਨਾਲ ਸੰਬੰਧਿਤ ਨੇ ਜੀ। ਇਹ ਖੇਤੀ ਕਰਦੇ ਸੀ ਇਹਦੇ ਮਾਪੇ ਬੱਚੇ ਦੇ, ਔਰ ਇਹ ਵੀ ਬੱਚਾ ਜ਼ਿਮੀਂਦਾਰ ਪਰਿਵਾਰ ਦੇ ਨਾਲ। ਉਸ ਤੋਂ ਬਾਅਦ ਕੀ ਹੁੰਦਾ ਜੀ, ਇਸ ਬੱਚੇ ਦੇ ਉੱਪਰ ਜਦੋਂ ਇਹਦੀ ਦਾਦੀ ਮਿਲਦੀ ਆ ਸਾਨੂੰ, ਤਾਂ ਦਾਦੀ ਨੇ ਦੱਸਿਆ ਵੀ ਪਿਛਲੇ ਇੱਕ ਸਾਲ ਤੋਂ ਬੱਚਾ ਸਾਨੂੰ ਮਿਲਾਇਆ ਹੀ ਨਹੀਂ ਜਾ ਰਿਹਾ, ਵੀ ਮੇਰੇ ਪੁੱਤ ਨੇ ਹੀ ਵੇਚਤਾ ਬੱਚਾ। ਤਾਂ ਉਹਨਾਂ ਨੇ ਇਹ ਵੀ ਦੱਸਿਆ ਚਾਚੇ ਨੇ ਵੀ ਇਹ ਜਿਹੜਾ ਮੇਰਾ ਭਰਾ, ਮਤਲਬ ਚਾਚਾ ਕਹਿੰਦਾ ਵੀ ਮੈਂ ਟਰੱਕ ਤੇ ਉਹਦੇ ਨਾਲ ਗਿਆ ਸੀ ਬਹਾਨੇ ਨਾਲ, ਉਹਨੂੰ ਕਿਹਾ ਵੀ ਤੂੰ ਮੈਨੂੰ ਬੱਚਾ ਤਾਂ ਮਿਲਾ ਦੇ, ਮੇਰੀ ਗੱਲ ਕਰਾ ਦੇ। ਕਹਿੰਦਾ ਪਰ ਉਹਨੇ ਮੈਨੂੰ ਲਾਸਟ 'ਚ ਖਿੱਚ ਕੇ ਇਹ ਗੱਲ ਕਹੀ, ਪਹਿਲਾਂ ਤਾਂ ਇੱਕ ਸਾਲ ਤੋਂ ਗੱਲ ਨਹੀਂ ਕਰਾਈ, ਮਿਲਾਇਆ ਨਹੀਂ, ਬਹਾਨੇ ਲਾਉਂਦਾ ਰਿਹਾ, ਵੱਖ-ਵੱਖ ਝੂਠ ਬੋਲਦਾ ਰਿਹਾ। ਵੀ ਇੱਕ ਸਾਲ ਬਾਅਦ ਜਦੋਂ ਮੈਂ ਟਰੱਕ ਤੇ ਗਿਆ, ਉਹਨੇ ਮੈਨੂੰ ਉੱਥੇ ਕਿਹਾ ਖਿੱਚ ਕੇ ਵੀ ਤੁਹਾਡੀ ਗੱਲ ਨਹੀਂ ਹੋ ਸਕਦੀ ਤੇ ਮੈਂ ਬੱਚਾ ਸਾਢੇ ਤਿੰਨ ਲੱਖ ਰੁਪਏ ਦੇ ਵਿੱਚ ਵੇਚ ਚੁੱਕਿਆ ਜੀ।
ਤੁਹਾਨੂੰ ਕਿਵੇਂ ਪਤਾ ਬਾਪ ਕਿੱਥੇ ਇਸ ਟਾਈਮ ਤੇ ਇਹਦਾ?
ਬਾਪ ਵੀਰੇ ਟਰੱਕ ਡਰਾਈਵਰ ਆ, ਉਹ ਹੁਣ ਉਹਦੀ ਇੱਕ ਦੋ ਦਿਨ ਦੇ ਵਿੱਚ ਆਉਣ ਦੇ ਚਾਂਸ ਨੇ ਜੀ। ਅਸੀਂ ਇਹ ਬੇਨਤੀ ਕਰਦੇ ਹਾਂ ਮੀਡੀਆ ਦੇ ਰਾਹੀਂ ਪ੍ਰਸ਼ਾਸਨ ਨੂੰ ਵੀ ਇਹਦੀ ਪੂਰੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ। ਦੇਖੋ, ਜੇਕਰ ਬੱਚੇ ਨੂੰ ਵੇਚਿਆ ਗਿਆ ਤਾਂ ਬੱਚੇ ਦੇ ਬਾਪ ਦੇ ਉੱਪਰ ਮਾਂ ਨੇ ਵੀ ਮੰਗ ਕੀਤੀ, ਚਾਚੇ ਨੇ ਵੀ ਮੰਗ ਕੀਤੀ ਵੀ ਬੱਚੇ ਦੇ ਬਾਪ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤੇ ਜਿਹਨੂੰ ਵੇਚਿਆ ਉਹ ਮਨੀ ਸ਼ਰਮਾ ਦੀ ਮਾਂ ਜਾਂ ਜਿਹਨੂੰ ਵੀ ਵੇਚਿਆ, ਅਸੀਂ ਇਹ ਬੇਨਤੀ ਕਰਾਂਗੇ ਉਹਨਾਂ ਨੂੰ ਜ਼ਰੂਰ ਜਿਹੜਾ ਬਣਦੀ ਸਜ਼ਾ ਦਿੱਤੀ ਜਾਵੇ। ਦੇਖੋ, ਬੱਚੇ ਦੇ ਉੱਪਰ ਇੰਨਾ ਤਸ਼ੱਦਦ ਹੋਇਆ, ਇੱਕ ਵਾਰੀ ਦੁਨੀਆ ਹਿੱਲ ਗਈ ਵੀ ਇੱਕ ਬੱਚੇ ਨੇ ਸਾਲ ਡੇਢ ਸਾਲ ਕਿਵੇਂ ਕੱਟਿਆ ਹੋਊਗਾ, ਇੱਕ ਇੱਕ ਦਿਨ, ਇੱਕ ਇੱਕ ਪਲ ਕਿਵੇਂ ਉਸ ਜਿਹੜੀ ਜਲਾਦ ਇਨਸਾਨਾਂ ਤੋਂ ਕਿਵੇਂ ਤਸ਼ੱਦਦ ਝੱਲੀ ਹੋਊਗੀ। ਤੁਸੀਂ ਇਹ ਸਾਰੇ ਸਾਰੇ ਭੈਣ ਭਰਾ ਆਪਾਂ ਬੱਚਿਆਂ ਵਾਲੇ ਆਪਾਂ ਸੋਚ ਕੇ ਦੇਖੀਏ।
ਤੁਸੀਂ ਪਰਿਵਾਰ ਨਾਲ ਗੱਲਬਾਤ ਕੀਤੀ, ਕਾਰਨ ਕੀ ਸੀ ਬੱਚੇ ਨੂੰ ਵੇਚਣ ਦਾ?
ਵੀ ਕਾਰਨ ਤਾਂ ਇਹ ਸੀਗਾ ਜੀ, ਦੇਖੋ ਜਿਹੜਾ ਜਿਹੜੇ ਮਾਂ-ਬਾਪ ਨੇ ਬੱਚੇ ਦੇ, ਉਹ ਵੱਖ-ਵੱਖ ਹੋ ਗਏ, ਉਹਨਾਂ ਨੇ ਵੱਖ-ਵੱਖ ਵਿਆਹ ਕਰਾ ਲਿਆ। ਤਾਂ ਉਸ ਤੋਂ ਬਾਅਦ ਇਹ ਦੋਏ ਬੱਚਿਆਂ ਨੂੰ ਸਾਂਭਣ ਵਾਲਾ ਕੋਈ ਨਾ ਮਿਲਿਆ। ਚਾਚਾ ਵੀ ਆਪਣੇ ਕੰਮਾਂ 'ਚ ਬਿਜ਼ੀ, ਦਾਦੀ ਹੁਣ ਬਜ਼ੁਰਗ ਹੋ ਗਈ। ਦਾਦੀ ਨੇ ਕੋਸ਼ਿਸ਼ ਤਾਂ ਕੀਤੀ ਵੀ ਮੈਂ ਸਾਂਭੂਗੀ, ਪਰ ਗਰੀਬੀ ਵੀ ਕਿਤੇ ਨਾ ਕਿਤੇ ਮਾਰਦੀ ਆ। ਉਹਨਾਂ ਨੇ ਇੱਕ ਬੱਚਾ ਕਿਸੇ ਗੁਰਦੁਆਰਾ ਸਾਹਿਬ 'ਚ ਦੇਤਾ, ਛੋਟਾ ਭਰਾ ਜਿਹੜਾ ਬੱਚੇ ਦਾ, ਉਹਦੀ ਉੱਥੇ ਪੜ੍ਹਾਈ ਵੀ ਚੱਲ ਰਹੀ ਆ ਤੇ ਚਲੋ ਉੱਥੇ ਇੱਥੇ ਨਾਲੋਂ ਹਾਲਾਤ ਠੀਕ ਨੇ। ਉਸ ਤੋਂ ਬਾਅਦ ਜਿਹੜਾ ਇਹ ਬੱਚਾ ਸੀ, ਇਹ ਬੱਚਾ ਇਹਦਾ ਬਾਪ ਧੱਕੇ ਨਾਲ ਖੋਹ ਲਿਆ ਦਾਦੀ ਤੋਂ। ਮਤਲਬ ਉਹਨਾਂ ਨੇ ਕਿਹਾ ਵੀ ਅਸੀਂ ਦੇਣਾ ਨਹੀਂ, ਕਹਿੰਦਾ ਵੀ ਮੈਂ ਕਿਸੇ ਸਕੂਲ 'ਚ ਪੜ੍ਹਨ ਪਾਉਣਾ ਵੀ ਉੱਥੇ ਛੱਡਣਾ, ਧੱਕੇ ਨਾਲ ਖੋਹ ਕੇ ਲਿਆ ਕੇ ਉਸ ਤੋਂ ਬਾਅਦ ਅੱਜ ਜਿਹੜਾ ਇਹ ਬੱਚਾ ਮਿਲਦਾ ਤੇ ਬ- ਦਾਦੀ ਨੇ ਦੱਸਿਆ ਵੀ ਸਾਨੂੰ ਪਤਾ ਲੱਗਿਆ ਵੀ ਇਹਨੇ ਸਾਢੇ ਤਿੰਨ ਲੱਖ ਰੁਪਏ 'ਚ ਬੱਚਾ ਵੇਚਿਆ।
ਪਰਿਵਾਰ ਨਾਲ ਤੁਹਾਡੇ ਨਾਲ ਕਿੱਦਾਂ ਸੰਪਰਕ ਸੀ ਬਾਬਾ ਜੀ?
ਦੇਖੋ, ਪਰਿਵਾਰ ਨੂੰ ਅਸੀਂ ਲੱਭ ਰਹੇ ਸੀਗੇ ਜੀ। ਸਾਨੂੰ ਇਹ ਸੀ ਵੀ ਜਿੰਨਾ ਚਿਰ ਸਾਨੂੰ ਪਰਿਵਾਰ ਨਹੀਂ ਮਿਲਦਾ ਉਦੋਂ ਹੀ ਗੱਲ ਸਾਰੀ ਪਤਾ ਲੱਗਣੀ ਆ। ਫਿਰ ਪਰਿਵਾਰ ਪਰਿਵਾਰ ਨੂੰ ਲੱਭਦੇ ਲੱਭਦੇ ਅਸੀਂ ਉੱਥੇ ਤੱਕ ਪਹੁੰਚਦੇ ਹਾਂ। ਹਰੀਕੇ ਪੱਤਨ ਦੇ ਨੇੜੇ ਇੱਕ ਦੋ ਜਿਹੜੇ ਛੋਟੇ ਜਿਹੇ ਗਾਉਂ ਨੇ, ਪਿੰਡ ਨੇ, ਉੱਥੇ ਰਹਿੰਦੇ ਨੇ। ਤਾਂ ਫਿਰ ਸਾਨੂੰ ਕਿਸੇ ਰਿਸ਼ਤੇਦਾਰ ਨੇ, ਚਾਚੇ ਨੇ ਵੀਡੀਓ ਸਾਡੀ ਦੇਖ ਕੇ ਕਾਲ ਕੀਤੀ ਵੀ ਅਸੀਂ ਪਰਿਵਾਰ ਵਾਲੇ। ਫਿਰ ਸਾਡੀ ਪੱਕੀ ਜਾਂਚ ਪੜਤਾਲ ਹੋਣੀ ਸ਼ੁਰੂ ਹੋ ਗਈ। ਫਿਰ ਅਸੀਂ ਪਰਿਵਾਰ ਨੂੰ ਸਾਡੇ ਕੋਲੇ ਲੈ ਕੇ ਆਉਂਦੇ ਹਾਂ, ਫਿਰ ਅਗਲੀ ਜਿਹੜੀ ਕਾਰਵਾਈ ਤੁਹਾਡੇ ਸਾਹਮਣੇ।
ਬਾਬਾ ਜੀ, ਹੁਣ ਜਿੱਦਾਂ ਪਰਿਵਾਰ ਨੂੰ ਜਿੱਦਾਂ ਸ਼ਹਾਦਤ, ਬੱਚੇ ਨੂੰ ਸ਼ਹਾਦਤ ਹੋਈ ਹੈ, ਬੱਚੇ ਦੇ ਉੱਤੇ ਦੋ ਕਿਤੇ ਗਏ ਮਾਰ ਕੁੱਟ ਕੀਤੀ ਗਈ, ਤੁ- ਤੁਹਾਨੂੰ ਵੱਲੋਂ ਹੁਣ ਤੁਸੀਂ ਵੀ ਇਹਨੂੰ ਅੱਜ ਪਰਿਵਾਰ ਵੀ ਮਿਲਾ ਰਹੇ ਹੋ, ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਜਾਏਗੀ ਤੇ ਬਾਪ ਦੇ ਘਰ ਜਾਂ ਪਰਿਵਾਰ?
ਦੇਖੋ ਵੀਰੇ, ਅਸੀਂ ਇਸ ਕੇਸ ਨੂੰ ਐਨ ਪੂਰਾ ਤਰੀਕੇ ਨਾਲ ਲੜਾਂਗੇ ਜੀ, ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਅਸੀਂ ਪਹਿਲਾਂ ਵੀ ਦੱਸਣਾ ਚਾਹੁੰਦੇ ਸੰਗਤ ਨੂੰ, ਅੱਜ ਤੋਂ ਤਿੰਨ ਸਾਲ ਪਹਿਲਾਂ ਇੱਕ ਗੱਜੂ ਮਾਜਰੇ ਪਿੰਡ ਦੇ ਵਿੱਚ ਕੇਸ ਹੋਇਆ ਸੀ। ਇੱਕ ਬੱਚੇ ਨੂੰ ਦੋ ਦਰਿੰਦੇ ਜਿਹੜੇ ਕਹਿ ਦਈਏ ਜਲਾਦ ਇਨਸਾਨ, ਇੱਕ ਉਹਨੂੰ ਤਸ਼ੱਦਦ ਕਰਦੇ ਸੀ ਔਰ ਇੱਕ ਧੀ ਨਾਲ ਗਲਤ ਕਰਦੇ ਸੀ। ਉਹ ਕੇਸ ਵੀ ਅਸੀਂ ਪਿਛਲੇ ਤਿੰਨ ਸਾਲ ਤੋਂ ਪੈਰਵਾਈ ਕਰ ਰਹੇ ਹਾਂ ਤੇ ਗੁਰੂ ਸਾਹਿਬ ਸਾਨੂੰ ਤਾਕਤ ਦਿੰਦੇ ਨੇ, ਸੰਗਤ ਦੇ ਸਾਥ ਨਾਲ ਇਹ ਸੰਸਥਾ ਚੱਲ ਰਹੀ ਹੈ ਜੀ। ਸਾਡੇ ਕੋਲ ਇਸ ਟਾਈਮ ਡੇਢ ਸੌ ਮੈਂਬਰ ਆਲਰੇਡੀ ਰਹਿ ਰਿਹਾ ਸੰਸਥਾ ਦੇ ਵਿੱਚ, ਜਿਹੜੇ ਇਦਾਂ ਹੀ ਘਰਾਂ ਚੋਂ ਛਡਾਏ ਨੇ ਉਹਨਾਂ ਦੀ ਗਿਣਤੀ ਵੀ ਬਹੁਤ ਆ। ਮਤਲਬ ਅਸੀਂ ਇਸ ਕੇਸ ਦੇ ਵਿੱਚ ਪੈਰਵਾਈ ਕਰਾਂਗੇ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਅੱਗੇ, ਦੇਖੋ ਜੇ ਪ੍ਰਸ਼ਾਸਨ ਬਰੀਕੀ ਨਾਲ ਜਾਂਚ ਕਰ ਲੂਗਾ ਤਾਂ ਕਈ ਮੁਜਰਮ ਫੜੇ ਜਾਣਗੇ ਤੇ ਹੋਰ ਪਤਾ ਨਹੀਂ ਕਿੰਨੇ ਕੁ ਬੱਚੇ ਜਿਹੜੇ ਇਦਾਂ ਦੇ ਤਸ਼ੱਦਦ ਚੋਂ ਨਿਕਲ ਸਕਣਗੇ। ਤੇ ਅਸੀਂ ਬੇਨਤੀ ਕਰਦੇ ਹਾਂ ਸਾਡੇ ਆਂਢ ਗੁਆਂਢ, ਸਾਡੇ ਲੋਕਾਂ ਨੂੰ, ਭੈਣ ਭਰਾਵਾਂ ਨੂੰ, ਜੇ ਕਿਤੇ ਇਹੋ ਜਿਹੀ ਗੱਲ ਹੁੰਦੀ ਆ ਤਾਂ ਆਪਣੇ ਆਲੇ ਦੁਆਲੇ ਐਸਡੀਐਮ ਸਾਹਿਬ ਨੂੰ, ਕਿਸੇ ਪ੍ਰਸ਼ਾਸਨ ਨੂੰ, ਕਿਸੇ ਐਸਐਸਪੀ ਸਾਹਿਬ ਨੂੰ, ਕਿਸੇ ਪੁਲਿਸ ਨੂੰ ਜ਼ਰੂਰ ਇਨਫੋਰਮੇਸ਼ਨ ਦਿਓ, ਚਾਹੇ ਗੁਪਤ ਤਰੀਕੇ ਨਾਲ ਦਿਓ। ਜੇਕਰ ਤੁਸੀਂ ਕਿਸੇ ਸੰਸਥਾ ਨੂੰ ਜਾਣਦੇ ਹੋ ਤਾਂ ਸੰਸਥਾ ਨੂੰ ਇਨਫੋਰਮੇਸ਼ਨ ਜ਼ਰੂਰ ਦਿਓ ਤਾਂ ਜੋ ਆਪਾਂ ਉਹਨਾਂ ਬੱਚਿਆਂ ਨੂੰ ਕੱਢ ਸਕੀਏ।
ਭਾਜੀ, ਜਿਹੜੇ ਚਾਈਲਡ ਵੈਲਫੇਅਰ ਵਾਲੇ ਸੀ, ਉਹਨਾਂ ਵੱਲੋਂ ਇਸ ਚੀਜ਼ ਤੇ ਜਿਵੇਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ, ਇਹ ਇਨਫੋਰਮੇਸ਼ਨ ਤੁਹਾਨੂੰ ਮਿਲੀ ਹੈ, ਉਹਨਾਂ ਨੂੰ ਨਹੀਂ ਮਿਲੀ, ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ?
ਬਾਬਾ ਜੀ, ਬੱਚੇ ਨੂੰ ਤੁਸੀਂ ਰਿਕਵਰੀ ਕਿੱਦਾਂ
ਦੇਖੋ ਇਹ ਚੀਜ਼ ਦੇ ਉੱਪਰ ਵੀਰੇ, ਦੇਖੋ ਇਹ ਹੁਣ ਸਾਡੇ ਕੋਲ ਸ਼ਬਦ ਤਾਂ ਕੋਈ ਨਹੀਂ ਬਚਿਆ ਹੈਗਾ, ਪਰ ਇਹ ਚੀਜ਼ ਨਾ ਕਿਤੇ ਨਾ ਕਿਤੇ ਉਹਨਾਂ ਨਾਲ ਸੰਪਰਕ ਵੀ ਨਹੀਂ ਬਣ ਪਾਉਂਦਾ। ਇੱਕ ਬੰਦਾ ਹੁਣ ਸਾਡੀ ਵੀਡੀਓ ਦੇਖਦਾ ਹੁੰਦਾ, ਉਹਨੂੰ ਕਿਤੇ ਨਾ ਕਿਤੇ ਨੇੜੇ ਅਸੀਂ ਲੱਗਦੇ ਹਾਂ ਵੀ ਯਾਰ ਆਹ ਵੀਡੀਓ ਦੇਖਦੇ ਨੇ, ਉਹਨੂੰ ਇਨਫੋਰਮੇਸ਼ਨ ਦਿੰਦੇ ਆ। ਉਹ ਕਿਤੇ ਨਾ ਕਿਤੇ ਦੁਸ਼ਮਣੀ ਤੋਂ ਵੀ ਡਰਦੇ ਹੁੰਦੇ ਨੇ ਇੱਕ ਵੀ ਜੇ ਅਸੀਂ ਪ੍ਰਸ਼ਾਸਨ ਕੋਲ ਜਾਵਾਂਗੇ ਸਾਡਾ ਨਾਮ ਹੀ ਨਾ ਦੱਸਦੇ ਹਨਾ ਕੋਈ। ਸਾਡੇ ਤੇ ਉਹਨਾਂ ਨੂੰ ਵਿਸ਼ਵਾਸ ਹੋ ਗਿਆ, ਸੰਸਥਾ ਪਿਛਲੇ ਪੰਜ ਸਾਲ ਤੋਂ ਕੰਮ ਕਰ ਰਹੀ ਆ, ਅਸੀਂ ਅੱਜ ਤੱਕ ਇਤਲਾਹ ਦੇਣ ਵਾਲੇ ਬੰਦੇ ਦਾ ਨਾਮ ਕਦੇ ਵੀ ਜਿਹੜਾ ਨਸ਼ਰ ਨਹੀਂ ਕੀਤਾ ਜੀ।
ਹੁਣ ਬੱਚੇ ਨੂੰ ਕਸਟਡੀ ਦੀ ਗੱਲ ਕਰੀਏ, ਕਸਟਡੀ ਕਿੱਦਾਂ ਹੈ ਬੱਚੇ ਦੀ?
ਬੱਚੇ ਹਾਲਾਤ ਕਿਵੇਂ ਨੇ ਜੀ ਬੱਚੇ ਦੇ?
ਹੁਣ ਬੱਚੇ ਦੇ ਹਾਲਾਤ ਪਹਿਲਾਂ ਨਾਲੋਂ ਠੀਕ ਨੇ, ਕੋਈ ਜਿਹੜੀ ਡੂੰਘੀ ਤਾਂ ਸੱਟ ਨਹੀਂ ਹੈਗੀ ਔਰ ਜਿਹੜਾ ਇੱਥੋਂ ਸਾੜਿਆ ਗਿਆ ਫੇਸ ਉਹ ਵੀ ਠੀਕ ਹੋ ਰਿਹਾ। ਇੱਕ ਚੀਜ਼ ਹੋਰ ਦੱਸਣਾ ਚਾਹੁੰਦੇ ਹਾਂ, ਅੱਜ ਤੋਂ ਕੁਝ ਮਹੀਨੇ ਪਹਿਲਾਂ ਵੀ ਬੱਚੇ ਦੀ ਬਾਂਹ ਸਾੜੀ ਗਈ ਸੀ। ਇਸ ਲੇਡੀ ਨੇ ਜਿਹੜਾ ਗੁੱਸੇ ਦੇ ਵਿੱਚ ਗਰਮ ਪਾਣੀ 'ਚ ਧੱਕਾ ਦਿੱਤਾ ਸੀ ਬੱਚੇ ਨੂੰ, ਸਾਡੇ ਕੋਲ ਉਹ ਵੀ ਫੋਟੋ ਹੈਗੀ ਆ ਪੂਰੀ ਬਾਂਹ, ਕਿਉਂਕਿ ਹੁਣ ਵੀਡੀਓ ਵਾਇਰਲ ਹੋਣ ਤੋਂ ਬਾਅਦ ਗਵਾਂਢੀਆਂ ਨੇ ਸਾਨੂੰ ਵੱਖ-ਵੱਖ ਥਾਵਾਂ ਤੋਂ ਵੀਡੀਓ ਭੇਜਣੀਆਂ, ਫੋਟੋਆਂ ਭੇਜਣੀਆਂ ਸ਼ੁਰੂ ਕਰਤੀਆਂ ਵੀ ਇਹ ਸਾਨੂੰ ਫਲਾਣੇ ਮਹੀਨੇ ਮਿਲਿਆ ਸੀ, ਸਾਨੂੰ ਫਲਾਣੀ ਥਾਂ ਤੇ ਮਿਲਿਆ ਸੀ ਬੱਚਾ। ਕਿਉਂਕਿ ਇਹ ਪਹਿਲਾਂ ਲੇਡੀ ਜਿਹੜੀ ਮਨੀ ਸ਼ਰਮਾ, ਇਹ ਪਹਿਲਾਂ ਗੋਬਿੰਦ ਬਾਗ ਰਹਿੰਦੀ ਸੀ, ਉੱਥੇ ਇਸ ਬੱਚੇ ਦੇ ਉੱਪਰ ਤਸ਼ੱਦਦ ਉੱਥੇ ਵੀ ਹੁੰਦਾ ਸੀ।
ਹੁਣ ਬੱਚੇ ਦੀ ਕਸਟਡੀ ਨੂੰ ਲੈ ਕੇ ਗੱਲ ਹੈ ਜੀ, ਕਸਟਡੀ ਕਿਹਨੂੰ ਦੋਗੇ ਹੁਣ ਤੁਸੀਂ?
ਦੇਖੋ ਅਸੀਂ ਬੱਚੇ ਨੂੰ ਬਿਲਕੁਲ ਬਿਲਕੁਲ ਜੀ, ਅਸੀਂ ਬੱਚੇ ਨੂੰ ਬਿਲਕੁਲ ਸਾਂਭਾਂਗੇ ਜੀ, ਪੜ੍ਹਾਵਾਂਗੇ ਲਿਖਾਵਾਂਗੇ।
ਆਪਣੇ ਕੋਲ ਰੱਖੋਗੇ ਜਾਂ ਬੱਚੇ ਨੂੰ ਕੀ ਪਤਾ?
ਜਦੋਂ ਅਠਾਰਾਂ ਸਾਲ ਦਾ ਹੋ ਗਿਆ, ਉਹਨੇ ਜਿੱਥੇ ਰਹਿਣਾ, ਜੇ ਉਹ ਕਹੂਗਾ ਮੇਰਾ ਵਿਆਹ ਕਰੋ ਜਾਂ ਮੈਨੂੰ ਕਿਤੇ ਕੰਮ ਲਵਾਓ ਕਿਤੇ ਵੀ, ਉਹ ਅਸੀਂ ਹਰ ਪੱਖ ਤੋਂ ਸੰਸਥਾ ਨਾਲ ਖੜੂਗੀ ਜੀ। ਔਰ ਉਸ ਤੋਂ ਬਾਅਦ ਉਹਨੇ ਜਿੱਥੇ ਰਹਿਣਾ ਹੋਊ, ਜੇ ਤਾਂ ਉਹਨੇ ਸੰਸਥਾ 'ਚ ਰਹਿਣਾ ਹੋਊ, ਸੇਵਾ ਕਰਨੀ ਹੋਊ ਜਾਂ ਆਪਣੀ ਜ਼ਿੰਦਗੀ ਨੂੰ ਅੱਗੇ ਤੋਰਨਾ ਹੋਊ, ਤਾਂ ਉੱਥੇ ਉਹਨੂੰ ਜਿਹੜਾ ਕਾਰੋਬਾਰ ਕਰਕੇ ਦਿੱਤਾ ਜਾਊਗਾ।
ਅਗਰ ਪਰਿਵਾਰ ਕਹਿੰਦੇ ਅਸੀਂ ਲੈ ਕੇ ਜਾਵਾਂਗੇ ਫਿਰ?
ਦੇਖੋ ਪਰਿਵਾਰ ਨੇ ਤਾਂ ਪਹਿਲਾਂ ਜਿਹੜੀ ਇਹ ਸਾਰਾ ਕੁਝ ਕੀਤਾ ਹੈ ਨਾ ਜੀ, ਪਰਿਵਾਰ ਤੋਂ ਤਾਂ ਅਸੀਂ ਦੂਜੇ ਬੱਚੇ ਦੀ ਵੀ ਮੰਗ ਕਰ ਰਹੇ ਵੀ ਸਾਨੂੰ ਦੂਜਾ ਬੱਚਾ ਵੀ ਦੇ ਦਿਓ ਛੋਟਾ। ਕਿਉਂ ਇਹਨੂੰ ਤੁਸੀਂ ਨਰਕ 'ਚ ਸਿੱਟੋਗੇ ਜਾ ਕੇ? ਅੱਜ ਨਹੀਂ ਤਾਂ ਤੁਸੀਂ ਛੇ ਮਹੀਨਿਆਂ ਨੂੰ ਇਹਨੂੰ ਫੇਰ ਉਸੇ ਹਾਲਾਤਾਂ 'ਚ ਭੇਜ ਦੋਗੇ। ਤੇ ਅਸੀਂ ਕੋਸ਼ਿਸ਼ ਸਾਡੀ ਇਹ ਆ ਵੀ ਸਾਨੂੰ ਦੋਨੇ ਬੱਚੇ ਮਿਲ ਗਏ ਤਾਂ ਅਸੀਂ ਉਹਨਾਂ ਨੂੰ ਲਚਕਾਣੀ ਪਿੰਡ ਰੱਖ ਕੇ ਉਹਨਾਂ ਨੂੰ ਪੜ੍ਹਾਵਾਂਗੇ ਲਿਖਾਵਾਂਗੇ ਅੱਗੇ, ਗੁਰੂ ਮਹਾਰਾਜ ਨੂੰ ਪਤਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।